ਟੌਪਿਕ ਹੈ ਜੀ, ਟੌਪਿਕ ਹੈ ਜੀ ਬਾਹਲਾ ਜ਼ਿਆਦਾ ਵੱਡਾ ਨਹੀਂ ਹੈਗਾ। ਹਾਂਜੀ, ਪਲੀਜ਼ ਲਾਈਵ 'ਚ ਜੁੜ ਜਾਓ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ ਇਸ ਦਾ ਟੌਪਿਕ। ਹਾਂਜੀ, ਨਾਂਵ ਕੀ ਹੁੰਦਾ ਹੈ ਤੇ ਨਾਂਵ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਸਭ ਤੋਂ ਪਹਿਲਾਂ ਆਪਾਂ ਨਾਂਵ ਪੜ੍ਹਦੇ ਹਾਂ ਜੀ। ਨਾਂਵ ਹੁੰਦਾ ਕੀ ਹੈ ਜੀ? ਅੰਗਰੇਜ਼ੀ 'ਚ noun ਕਿਹਾ ਜਾਂਦਾ ਜੀ ਨਾਂਵ। ਹਾਂਜੀ ਬੱਚਿਓ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਨਾਂਵ ਸ਼ਬਦ ਕਿਹੜੇ ਸ਼ਬਦ ਹੁੰਦੇ ਹਨ। ਜਰਾ ਸਾਹਮਣੇ ਲੱਗੇ ਚਾਰਟ ਨੂੰ ਦੇਖੋ ਜੀ ਪਲੀਜ਼ ਸਾਰੇ। ਹਾਂਜੀ, ਚਾਰਟ ਦੇ ਵਿੱਚ ਕੀ ਦਿਖਾਈ ਦੇ ਰਿਹਾ ਜੀ ਆਪਾਂ ਨੂੰ? ਮੁੰਡਾ, ਕੁੜੀ, ਸ਼ੇਰ, ਤਾਜ ਮਹਿਲ ਦੀ ਫੋਟੋ ਆ ਜੀ, ਹਾਕੀ ਆ ਗਿਆ ਜੀ, ਬਾਲਟੀ, ਮੇਜ਼, ਹਿਰਨ ਤੇ ਮੋਰ। ਹਾਂਜੀ, ਇਸ ਚਾਰਟ ਉੱਤੇ ਮਨੁੱਖਾਂ, ਪਸ਼ੂਆਂ ਤੇ ਹੋਰਨਾਂ ਚੀਜ਼ਾਂ ਦੀਆਂ ਤਸਵੀਰਾਂ ਬਣੀਆਂ ਹੋਈਆਂ ਹਨ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਨਾ, ਮੁੰਡਾ, ਕੁੜੀ, ਸ਼ੇਰ, ਇਸ ਤਰ੍ਹਾਂ। ਸੋ ਨਾਂਵ ਉਹ ਸ਼ਬਦ ਹੁੰਦੇ ਹਨ ਜਿਹੜੇ ਮਨੁੱਖਾਂ, ਪਸ਼ੂਆਂ, ਚੀਜ਼ਾਂ, ਥਾਵਾਂ ਆਦਿ ਦਾ ਨਾਂ ਲੈਣ ਲਈ ਵਰਤੇ ਜਾਂਦੇ ਹਨ। ਮੈਂ ਤੁਹਾਨੂੰ ਨਾਂਵ ਦੀ ਪਰਿਭਾਸ਼ਾ ਅੱਗੇ ਕਰਵਾਉਣੀ ਹੈ ਜੀ, ਪਲੀਜ਼ ਧਿਆਨ ਨਾਲ ਦੇਖੋ ਜੀ ਸਾਰੇ। ਹਾਂਜੀ, ਨਾਂਵ ਸ਼ਬਦ ਉਹ ਹੁੰਦੇ ਹਨ ਜੋ ਮਨੁੱਖਾਂ, ਪਸ਼ੂਆਂ, ਚੀਜ਼ਾਂ, ਥਾਵਾਂ ਤੇ ਭਾਵਾਂ ਦੇ ਨਾਂ ਲੈਣ ਲਈ ਵਰਤੇ ਜਾਂਦੇ ਹਨ, ਜਿਵੇਂ ਮੁੰਡਾ, ਕੁੜੀ, ਭਾਰਤ, ਕੁਲਜੀਤ, ਸ਼ੇਰ, ਹਾਥੀ, ਸਕੂਲ, ਮੇਜ਼, ਕੁਰਸੀ, ਸੂਰਜ, ਮੋਰ, ਚੰਦ, ਹਾਸਾ, ਰੋਣ, ਮਿਠਾਸ ਆਦਿ। ਹਾਂਜੀ, ਪਤਾ ਲੱਗ ਗਿਆ ਨਾਂਵ ਸ਼ਬਦ ਕਿਹੜੇ ਹੁੰਦੇ ਨੇ? ਹਾਂਜੀ, ਜੋ ਮਨੁੱਖਾਂ, ਪਸ਼ੂਆਂ, ਚੀਜ਼ਾਂ, ਥਾਵਾਂ ਤੇ ਹੋਰ ਭਾਵਾਂ ਦੇ ਨਾਂ ਲੈਣ ਲਈ ਵਰਤੇ ਜਾਂਦੇ ਹਨ। ਹਾਂਜੀ, ਇਹਨਾਂ ਦੀ ਪੰਜ ਕਿਸਮਾਂ ਨੇ ਜੀ। ਹਾਂਜੀ, ਪਹਿਲੀ ਕਿਸਮ ਆ ਜੀ ਆਮ ਨਾਂਵ, ਖਾਸ ਨਾਂਵ। ਦੂਜੀ ਜੀ ਇਕੱਠਵਾਚਕ ਨਾਮ, ਵਸਤੂਵਾਚਕ ਕਿਹਾ ਜਾਂਦਾ, ਵਸਤਵਾਚਕ ਵੀ ਕਹਿ ਸਕਦੇ ਹਾਂ ਜੀ, ਭਾਵਵਾਚਕ ਨਾਮ। ਹਾਂਜੀ, ਆਮ ਨਾਂਵ ਜਾਂ ਜਾਤੀਵਾਚਕ ਨਾਮ ਆ ਜੀ, ਜਿਹੜਾ ਆਮ ਨਾਮ ਨੂੰ ਜਾਤੀਵਾਚਕ ਨਾਮ ਵੀ ਕਿਹਾ ਜਾਂਦਾ ਜੀ। ਇੱਧਰ ਦੇਖੋ ਜੀ, ਪਰਿਭਾਸ਼ਾ ਕੀ ਹੈ ਜੀ? ਜਿਹੜੇ ਸ਼ਬਦ ਕਿਸੇ ਸਮੁੱਚੀ ਜਾਤੀ, ਸ਼੍ਰੇਣੀ ਜਾਂ ਜਿਣਸ ਲਈ ਵਰਤੇ ਜਾਣ, ਉਹਨਾਂ ਨੂੰ ਆਮ ਨਾਂਵ ਜਾਂ ਜਾਤੀ ਨਾਂਵ ਕਿਹਾ ਜਾਂਦਾ ਹੈ। ਜਿਵੇਂ ਕਿ ਆਮ ਆਪਾਂ ਜਿਵੇਂ ਕਹਿੰਦੇ ਮੁੰਡਾ, ਕੁੜੀ, ਹਾਥੀ, ਕਬੂਤਰ, ਸ਼ੇਰ ਆਦਿ। ਇਹ ਕਿਹੜੇ ਨਾਮ ਨੇ ਜੀ? ਆਮ ਨਾਂਵ। ਅੱਗੇ ਦੇਖੋ ਜੀ, ਖਾਸ। ਖਾਸ ਤੋਂ ਹੀ ਪਤਾ ਲੱਗ ਗਿਆ ਪ੍ਰੋਪਰ, ਆਮ ਤੇ ਖਾਸ। ਹਾਂਜੀ, ਜਿਹੜੇ ਸ਼ਬਦ ਕਿਸੇ ਖਾਸ ਮਰਦ, ਇਸਤਰੀ ਜਾਂ ਥਾਂ ਦਾ ਨਾਂ ਲੈਣ ਲਈ ਵਰਤੇ ਜਾਂਦੇ ਜਾਣ, ਉਸ ਨੂੰ ਖਾਸ ਨਾਮ ਕਿ ਜਿਵੇਂ ਦੇਖੋ ਜੀ, ਜਲੰਧਰ ਸ਼ਹਿਰ, ਗੁਰਜੀਤ, ਮੋਹਨ ਸਿੰਘ, ਪੰਜਾਬ, ਸੂਰਜ, ਅਮਰੀਕਾ, ਆਕਾਸ਼, ਸਤਲੁਜ, ਚੰਡੀਗੜ੍ਹ, ਜੰਡਿਆਲਾ, ਕੁਤਬ ਮੀਨਾਰ ਆਦਿ। ਇਹ ਸ਼ਬਦ ਕਿਹੜੇ ਹੋ ਗਏ ਜੀ? ਖਾਸ। ਜਿਵੇਂ ਪਹਿਲਾਂ ਆਪਾਂ ਕਹਿੰਦੇ ਸੀ ਇੱਕ ਮੁੰਡਾ, ਪਰ ਜਦੋਂ ਉਹਦਾ ਨਾਮ ਲਵਾਂਗੇ ਆਪਾਂ ਗੁਰਜੀਤ ਸਿੰਘ, ਮੋਹਨ ਸਿੰਘ, ਤਾਂ ਇਹ ਇਹ ਕਿਹੜੇ ਨਾਮ ਬਣ ਜਾਣਗੇ ਜੀ? ਖਾਸ ਨਾਮ।
ਹਾਂਜੀ, ਪਲੀਜ਼ ਤੁਸੀਂ ਜੀ ਲਾਈਵ 'ਚ ਜੁੜੇ ਰਹੋ, ਠੀਕ ਹੈ ਜੀ। ਆਪਾਂ ਸਾਰਾ ਟੌਪਿਕ ਅੱਜ ਹੀ ਕਰਾਂਗੇ ਜੀ। ਅੱਗੇ ਜੀ, ਹਾਂਜੀ, ਦੋ ਕਿਸਮਾਂ ਕਰ ਲਈਆਂ ਜੀ ਆਪਾਂ, ਆਮ ਨਾਂਵ ਤੇ ਖਾਸ ਨਾਂਵ। ਅੱਗੇ ਜੀ ਇਕੱਠਵਾਚਕ ਨਾਂਵ। ਇਕੱਠਵਾਚਕ 'ਚ ਦੇਖੋ ਜੀ, ਤੀਜਾ ਜੀ, ਇਕੱਠ ਤੋਂ ਹੀ ਪਤਾ ਲੱਗ ਗਿਆ ਨਾ ਜੀ ਆਪਾਂ ਨੂੰ। ਪਰਿਭਾਸ਼ਾ ਦੇਖੋ ਜੀ, ਜਿਹੜੇ ਸ਼ਬਦ ਗਿਣਨਯੋਗ ਵਸਤਾਂ ਦੇ ਇਕੱਠ ਜਾਂ ਸਮੂਹ ਲਈ ਵਰਤੇ ਜਾਣ, ਉਹਨਾਂ ਨੂੰ ਇਕੱਠਵਾਚਕ ਨਾਂਵ ਕਿਹਾ ਜਾਂਦਾ ਹੈ ਜਾਂ ਇਕੱਠਵਾਚਕ ਨਾਂਵ ਕਹਾਉਂਦੇ ਹਨ। ਦੇਖੋ ਜੀ, ਦੇਖੋ ਜੀ, ਰੇਲਵੇ ਟਿਕਟ ਲੈ ਰਹੇ ਨੇ, ਦੇਖੋ ਇਕੱਠ ਕਤਾਰ ਬਣੀ ਹੋਈ ਹੈ ਜੀ। ਇੱਜੜ, ਕਤਾਰ, ਲੋਕ, ਜਮਾਤ, ਸੰਗਤ, ਝੁੰਡ, ਮੰਡਲੀ, ਡਾਰ, ਹੇੜ, ਢੇਰ, ਕਮੇਟੀ, ਕਾਨਫਰੰਸ, ਟੱਬਰ, ਮੇਲਾ, ਵੱਗ ਆਦਿ ਕਿਹੜੇ ਸ਼ਬਦ ਹੋ ਗਏ ਜੀ? ਇਕੱਠਵਾਚਕ, ਜਿੱਥੇ ਆਪਾਂ ਨੂੰ ਸਮੂਹ ਦਿਸ ਰਿਹਾ ਜੀ, ਇਕੱਠ ਦਿਸ ਰਿਹਾ, ਇਕੱਠਵਾਚਕ ਨਾਂਵ। ਅੱਗੇ ਅੱਜ ਆ ਗਿਆ ਜੀ ਵਸਤੂਵਾਚਕ ਨਾਂਵ। ਇਹਦੇ ਵਿੱਚ ਕੀ ਆ ਗਿਆ ਜੀ? ਵਸਤੂ, ਵਸਤਵਾਚਕ ਲਿਖਿਆ ਗਿਆ ਜੀ, ਆਪਾਂ ਵਸਤੂਵਾਚਕ ਵੀ ਪ੍ਰਨਾਉਂਸ ਕਰ ਸਕਦੇ ਹਾਂ ਜੀ। ਦੇਖੋ, ਇਹਦੇ ਵਿੱਚ ਉਹ ਸ਼ਬਦ ਆਉਣਗੇ ਜੀ ਜਿਹੜੇ ਜੋ ਕੇਵਲ ਤੋਲੀਆਂ ਜਾਂ ਮਿਣੀਆਂ ਹੀ ਜਾ ਸਕਣ, ਉਹ ਚੀਜ਼ਾਂ ਆਉਣਗੀਆਂ ਜੀ ਇਹਨਾਂ 'ਚ। ਇਹ ਜਿਹੜੇ ਸ਼ਬਦ ਉਹਨਾਂ ਚੀਜ਼ਾਂ ਲਈ ਵਰਤੇ ਜਾਂਦੇ ਹਨ ਜੋ ਕੇਵਲ ਤੋਲੀਆਂ ਜਾਂ ਮਿਣੀਆਂ ਹੀ ਜਾ ਸਕਣ ਪਰ ਗਿਣੀਆਂ ਨਾ ਜਾ ਸਕਣ, ਉਹਨਾਂ ਨੂੰ ਵਸਤੂਵਾਚਕ ਨਾਂਵ ਆਖਦੇ ਹਨ। ਹਾਂਜੀ ਜੀ, ਦੇਖੋ, ਪਾਣੀ, ਰੇਤ, ਲੋਹਾ, ਮਿੱਟੀ, ਤੇਲ, ਪੱਥਰ, ਦੁੱਧ, ਪੈਟਰੋਲ, ਗੁੜ ਆਦਿ। ਇਹ ਕਿਹੜੀਆਂ ਚੀਜ਼ਾਂ ਨੇ ਜੀ? ਤਰਲ ਪਦਾਰਥ ਨੇ ਜੀ ਆਪਣੇ। ਦੇਖੋ ਜੀ, ਜਿਹੜੇ ਤੋਲੀਆਂ, ਇਹ ਤਰਲ ਆ ਗਏ ਜੀ, ਤੋਲੀਆਂ ਤੇ ਗਿਣੀਆਂ ਮਿਣੀਆਂ ਜਾ ਸਕਣ ਜੀ। ਜਿਵੇਂ ਆਪਾਂ ਚੀਜ਼ ਕੋਈ ਲੈਣੇ, ਕਿਲੋ ਮਿਣ ਕੇ ਲੈਣੇ, ਜਿਵੇਂ ਕਿਲੋ ਗੁੜ ਦੇ ਦਿਓ, ਦੋ ਕਿਲੋ ਜੇ ਚੀਜ਼ਾਂ ਆਪਾਂ, ਠੀਕ ਹੈ ਨਾ ਜੀ। ਪਰ ਜਦੋਂ ਗਿਣਦੇ ਹਾਂ ਆਪਾਂ ਤਾਂ ਉਹ ਇਹਦੇ ਵਿੱਚ ਨਹੀਂ ਆਉਂਦੀਆਂ। ਵਸਤੂਵਾਚਕ ਕਿਹੜੇ ਹੁੰਦੇ ਜੀ ਨਾਂਵ? ਜਿਨ੍ਹਾਂ 'ਚ ਸਿਰਫ ਚੀਜ਼ਾਂ ਕੀ ਹੋਣ ਜੀ? ਤੋਲੀਆਂ, ਤੋਲ ਕੇ ਚੀਜ਼ ਲੈ ਸਕਦੇ ਹਾਂ ਜਾਂ ਆਪਾਂ ਮਿਣ ਕੇ ਲੈ ਸਕਦੇ ਹਾਂ ਜੀ, ਵੀ ਇੰਨੇ ਲੀਟਰ ਤੇਲ ਦੇ ਦਿਓ ਜਾਂ ਦੁੱਧ ਇੰਨੇ ਲੀਟਰ ਚਾਹੀਦਾ ਆਪਾਂ ਨੂੰ। ਹਾਂਜੀ, ਲਾਸਟ ਆ ਗਿਆ ਜੀ ਆਪਣਾ ਨਾਮ ਭਾਵਵਾਚਕ ਨਾਂਵ। ਇਹ ਕਿਹੜਾ ਨਾਮ ਨਾਮ ਆ ਗਿਆ ਜੀ? ਭਾਵ। ਭਾਵ ਤੋਂ ਪਤਾ ਲੱਗ ਗਿਆ ਭਾਵਨਾਵਾਂ ਨਾਲ ਸੰਬੰਧਿਤ ਹੈ ਜੀ, ਆਪਣੀਆਂ ਭਾਵਨਾਵਾਂ। ਜਿਹੜੀਆਂ ਚੀਜ਼ਾਂ ਨਾ ਦੇਖੀਆਂ ਜਾ ਸਕਦੀਆਂ ਹਨ ਅਤੇ ਨਾ ਹੀ ਛੋਹੀਆਂ ਜਾ ਸਕਦੀਆਂ ਹਨ, ਨਾ ਫੜੀਆਂ ਜਾ ਸਕਦੀਆਂ ਹਨ, ਜੋ ਕੇਵਲ ਮਹਿਸੂਸ ਕੀਤੀਆਂ ਜਾਣ। ਠੀਕ ਹੈ ਜੀ। ਮਹਿਸੂਸ ਮਹਿਸੂਸ ਦੇ ਵਿੱਚ ਦੇਖੋ ਜੀ ਅੱਗੇ, ਮਿਠਾਸ, ਕੁੜੱਤਣ, ਜਵਾਨੀ, ਪਿਆਰ, ਸੇਵਾ, ਸੱਚ, ਪੁੰਨ, ਪਾਪ, ਦੁੱਖ, ਬਿਮਾਰੀ, ਖੁਸ਼ੀ, ਕਮਜ਼ੋਰੀ, ਖੁਸ਼ਬੂ, ਲੋਕ ਰਾਜ। ਇਹ ਕੀ ਹੈ ਜੀ? ਸਾਰੇ ਭਾਵ ਨੇ ਜੀ ਆਪਣੇ ਭਾਵਵਾਚਕ ਨਾਂਵ 'ਚ। ਖੁਸ਼ੀ, ਦੁੱਖ, ਗੁੱਸਾ, ਹੈਰਾਨੀ, ਇਹ ਸਾਰੇ ਕਿਹੜੇ ਸ਼ਬਦ ਆ ਗਏ ਜੀ? ਆਪਣੇ ਭਾਵਵਾਚਕ ਨਾਮ 'ਚ ਆ ਗਈਆਂ ਜੀ ਇਹ ਸਾਰੀਆਂ ਭਾਵਨਾਵਾਂ। ਹਾਂਜੀ, ਦੇਖੋ ਜੀ ਅੱਗੇ ਇਹਨਾਂ ਦੇ ਜੀ ਪ੍ਰਸ਼ਨ ਉੱਤਰ ਨੇ। ਨਾਂਵ ਕੀ ਹੁੰਦਾ ਹੈ, ਇਸ ਦੀ ਪਰਿਭਾਸ਼ਾ ਆਪਾਂ ਕਰ ਚੁੱਕੇ ਹਾਂ ਜੀ। ਦੇਖੋ ਜੀ, ਨਾਲ ਅੱਗੇ ਦੇਖੋ ਜੀ, ਆਮ ਨਾਂਵ ਕਿਹੜੇ ਹੋ ਗਏ ਜੀ? ਦੇਖੋ, ਘਰ, ਮੇਜ਼, ਪੱਖਾ, ਖਾਸ ਚ ਚੰਡੀਗੜ੍ਹ, ਜਲੰਧਰ, ਭਾਰਤ। ਇਕੱਠਵਾਚਕ ਚ ਜੀ ਦੇਖੋ, ਇੱਜੜ, ਸੰਗਤ, ਸਭਾ। ਵਸਤੂਵਾਚਕ ਚ ਦੁੱਧ, ਪੈਟਰੋਲ।
ਭਾਵਵਾਚਕ ਸੱਚ, ਪਾਪ, ਝੂਠ ਆਦਿ। ਹਾਂਜੀ, ਅੱਗੇ ਦੇਖੋ ਜੀ, ਪੜ੍ਹੋ, ਸਮਝੋ ਤੇ ਕਰੋ। ਹਾਂਜੀ, ਵਿੱਚ ਅਗਮ ਆਈ ਸੀ ਜੀ ਮੇਰੇ ਕੋਲ, ਇੱਕ ਮਿੰਟ ਜੀ। ਹਾਂਜੀ ਅਗਮ, ਕੀ ਕਹਿਣਾ ਚਾਹੁੰਦੇ ਤੁਸੀਂ? ਹਾਂਜੀ ਪੁੱਤ, ਪੜ੍ਹੋ, ਸਮਝੋ ਤੇ ਕਰੋ। ਦੇਖੋ ਜੀ, ਆਮ ਨਾਂਵ ਕਿਹਦੀ ਉਦਾਹਰਨ ਹੈ ਜੀ? ਦੇਖੋ ਇੱਧਰ ਸ਼ੇਰ, ਖਾਸ ਦੇ ਵਿੱਚ ਅੰਮ੍ਰਿਤਸਰ, ਇਕੱਠਵਾਚਕ ਨਾਮ ਦੇਖੋ ਜੀ ਟੋਲੀ, ਵਸਤੂਵਾਚਕ ਨਾਮ ਵਸਤੂਆਂ ਦੀ ਗੱਲ ਹੋ ਗਈ ਜੀ ਰੇਤ, ਭਾਵ ਵਾਚਕ ਨਾਮ ਨਫ਼ਰਤ, ਪਿਆਰ, ਠੀਕ ਹੈ ਨਾ ਜੀ। ਇਹਨੂੰ ਆਪਾਂ ਨਾਲ ਮੈਚਿੰਗ ਕਰਨੇ ਆ। ਇਹ ਦੇਖੋ ਗਲਤ ਕਰਿਆ ਪਿਆ ਜੀ ਜਵਾਕ ਨੇ ਬੱਚੇ ਦੀ ਬੁੱਕ ਤੇ, ਭਾਵਵਾਚਕ ਨਾਮ 'ਚ ਨਫ਼ਰਤ ਆਊਗਾ ਜੀ। ਅੱਗੇ ਜੀ, ਹਾਂਜੀ, ਇਹ ਟੌਪਿਕ ਆਪਣਾ ਕੰਪਲੀਟ ਹੋ ਗਿਆ ਜੀ। ਨਾਂਵ ਦੀਆਂ ਪੰਜ ਕਿਸਮਾਂ ਨੇ ਜੀ, ਪੰਜੇ ਮੈਂ ਤੁਹਾਨੂੰ ਕਰਵਾਤੀਆਂ ਜੀ ਅੱਜ ਦੀ ਵੀਡੀਓ। ਹਾਂਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਇਸ ਤਰ੍ਹਾਂ ਹੀ ਪਿਆਰ ਕਰਿਓ। ਮਿਲਦੇ ਹਾਂ ਜੀ ਕੱਲ੍ਹ ਦੀ ਲਾਈਵ 'ਚ, ਕੱਲ੍ਹ ਨੂੰ ਆਪਾਂ ਪੜਨਾਂਵ ਕਰਾਂਗੇ ਜੀ। ਧੰਨਵਾਦ ਜੀ, ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, thank you. ਪੁੱਤ, ਤੈਨੂੰ ਆਉਣ ਦੀ ਕੀ ਲੋੜ ਸੀ? ਤੂੰ ਮੇਰੇ।